ਜੀਣ ਦੀ ਆਰਜ਼ੂ ਕੁਰਬਾਨ ਕਰਕੇ ਜੀ ਨਹੀਂ ਹੁੰਦਾ, ਜੋ ਖ਼ੁਆਬਾਂ ਦੇ ਖੰਭ ਦੇਵੇ। ਜਿਉਂਦੀ ਰੰਗਮੰਚ ਖਾਤਰ ਹਾਂ, ਜਿਉਂਦੀ ਰੰਗਮੰਚ ਖਾਤਰ।
ਜਿੱਥੇ ਉਹ ਸੀਸ ਚਿਣਦੇ ਰਹੇ, ਪੈਰਾਂ ਦੇ ਪੈਂਡਿਆਂ ਨੂੰ ਉਹ ਸਿਰਾਂ ਦੇ ਭਾਰ ਮਿਣਦੇ ਰਹੇ। ਉੱਥੇ ਇੱਟਾਂ ਦਿਸਣ ਕਿੱਦਾਂ, ਹਵਾ ਬਣ ਪਾਣੀਆਂ ਚੋਂ ਗੁਜ਼ਰ ਕੇ ਠੰਡਕ ਹੀ ਨਹੀਂ ਚੱਖੀ। ਹਵਾ ਬਣ ਪਾਣੀਆਂ ਚੋਂ ਗੁਜ਼ਰ ਕੇ ਠੰਡਕ ਹੀ ਨਹੀਂ ਚੱਖੀ। ਖੌਲ ਦੇ ਸਾਗਰਾਂ ਹੇਠੋਂ ਪੱਖੇ ਲਾਰੇ ਵੀ ਗਿਣਦੇ ਰਹੇ। ਉੱਥੇ ਇੱਟਾਂ ਦਿਸਣ ਕਿੱਦਾਂ।
ਵਾਹ ਵਾਹ ਵੀਰ ਸਰਾਭਿਆ, ਤੂੰ ਤਾਂ ਉਦਾਂ ਦਾ ਉਦਾਂ ਹੀ ਪਿਆ, ਭਰ ਜਵਾਨ। ਮੈਨੂੰ ਪਤਾ ਹੈ, ਮੈਨੂੰ ਪਤਾ ਹੈ ਜਿਉਣ ਜੋਗਿਆ, ਜਿਸ ਉਮਰ 'ਚ ਤੂੰ ਦੇਸ਼ ਦੇ ਲੇਖੇ ਲੱਗਿਆ ਨਾ, ਰਹਿੰਦੀ ਦੁਨੀਆ ਤੀਕ ਏਦਾਂ ਹੀ ਰਹੇਗਾ ਭਰ ਜਵਾਨ।
ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਬਾਬਾ ਸੋਹਣ ਸਿੰਘ ਭਕਨਾ। ਬਾਬਾ ਜੀ, ਤੁਸੀਂ ਤੇ ਬਹੁਤ ਬਜ਼ੁਰਗ ਹੋ ਗਏ ਹੋ। ਤੁਹਾਡੀ ਤੇ ਪਿੱਠ ਵੀ ਝੁਕ ਗਈ ਹੈ ਬਾਬਾ ਜੀ। ਹਾਂ? ਤੂੰ ਜੀਵਨ ਸਿੰਘ ਹੈ? ਹਾਂ?
ਪਰ ਤੂੰ ਜਿਉਂਦਾ ਜਾਗਦਾ, ਤੂੰ ਵੀ ਜਿਉਂਦਾ ਜਾਗਦਾ।
ਤੂੰ ਗੁਲਾਬ ਕੌਰ ਹੈ ਨਾ?
ਹਾਂ। ਹਾਂ, ਹਾਂ। ਨਹੀਂ, ਮੈਂ ਤਾਂ ਨਾਟਕ ਦੀ ਇੱਕ ਕਲਾਕਾਰ ਹਾਂ। ਮੈਂ ਰੋਲ ਕਰਨਾ ਸੀ ਇਸ ਭੈਣ ਦਾ, ਤਾਂ ਉਹਦੀ ਤਿਆਰੀ ਲਈ ਆਈ ਸਾਂ। ਵੈਸੇ ਮੈਂ ਤੈਨੂੰ ਵੇਖ ਲਿਆ ਸੀ ਜਦੋਂ ਤੂੰ ਬਾਬਾ ਜੀ ਨੂੰ ਪੁੱਛ ਰਿਹਾ ਸੈਂ, ਬਾਬਾ ਜੀ, ਅਸੀਂ ਏਡੀ ਛੇਤੀ ਫੋਟੋ ਬਣ ਕੇ ਕਿਉਂ ਰਹਿ ਗਏ ਹਾਂ? ਦੇਸ਼ ਲਈ ਕੁਝ ਕਰ ਤਾਂ ਜਾਂਦੇ। ਮੈਨੂੰ ਪਤਾ ਹੈ, ਬਾਬਾ ਜੀ ਦੀ ਤਸਵੀਰ ਨੇ ਕਿਹਾ ਸੀ, ਜਿਹੜੇ ਫੋਟੋ ਬਣੇ ਨੇ ਸ਼ੇਰਾ, ਉਹ ਬੋਲ ਵੀ ਬਣਨਗੇ ਇੱਕ ਦਿਨ। ਅਸੀਂ ਖੁਸ਼ਕਿਸਮਤ ਸਾਂ, ਫੋਟੋ ਬਣਨ ਤੋਂ ਪਹਿਲਾਂ ਕੁਝ ਬੋਲ ਸਕੇ ਸਾਂ। ਫੋਟੋ, ਬੋਲ ਤੇ ਅਸੀਂ ਜੋ ਬੋਲੇ ਬਿਨਾਂ ਹੀ ਤੁਰ ਗਏ। ਅਸੀਂ ਨਾਟਕ ਵਿੱਚ ਭਾਵੇਂ ਨਿੱਤ ਆ ਜਾਈਏ, ਪਰ ਉੱਦਾਂ ਕਦੇ ਨਹੀਂ ਆ ਸਕਦੇ। ਨਾ ਆਪਣੇ ਸਵਾਲਾਂ ਦੇ ਜਵਾਬ ਲੱਭਣ ਤੇ ਨਾ ਤੁਹਾਡੇ ਸਵਾਲਾਂ ਦੇ ਜਵਾਬ ਦੇਣ। ਖੈਰ, ਨਾਟਕਕਾਰ ਆਖਦਾ ਹੈ ਕਿ ਕਹਾਣੀ ਸੁਣਾ। ਕੀ ਸੁਣਾਵਾਂ? ਨਾ ਤਾਂ ਮੇਰੀ ਕਹਾਣੀ ਉਮਰ 'ਚ ਬਾਹਲੀ ਲੰਬੀ ਹੈ ਤੇ ਨਾ ਕਰਨ ਕਮਾਉਣ 'ਚ। ਸੋਚਦੀ ਹਾਂ ਮੈਂ ਕਿਤੇ ਆਪਦਾ ਹੀ ਗੁੱਡਾ ਬੰਨ੍ਹਣ ਨਾ ਬਹਿ ਜਾਵਾਂ। ਏਦਾਂ ਦੇ ਤਾਂ ਬਥੇਰੇ ਤੁਰੇ ਫਿਰਦੇ ਹੋਣੇ ਤੁਹਾਡੇ ਆਲੇ ਦੁਆਲੇ। ਖੈਰ, ਮੈਂ ਇੱਕ ਗਦਰੀ, ਗੁਲਾਬ ਕੌਰ। ਕਿਰਪਾਲੇ ਦੀ ਗੱਦਾਰੀ ਨੇ ਗਦਰ ਫੇਲ ਕਰ ਦਿੱਤਾ। ਹੁਣ ਮੇਰਾ ਟਿਕਾਣਾ ਕੋਟਲਾ ਲਾਭ ਸਿੰਘ ਸੀ, ਵੀਰ ਅਮਰ ਸਿੰਘ ਦਾ ਘਰ। ਇੱਥੋਂ ਹੀ ਸਾਨੂੰ ਦੋਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਵੀਰ ਤੇ ਦੋ ਕੇਸ ਚੱਲੇ, ਇੱਕ ਸਾਜ਼ਿਸ਼ ਦਾ, ਜਿਸ ਵਿੱਚੋਂ ਬਰੀ ਹੋ ਗਿਆ, ਤੇ ਦੂਜਾ ਮੈਨੂੰ ਪਨਾਹ ਦੇਣ ਦਾ। ਹੁਣ ਸਜ਼ਾ ਤਾਂ ਭੁਗਤਣੀ ਪੈਣੀ ਸੀ। ਅਸੀਂ ਦੋਵੇਂ ਜੇਲ੍ਹ 'ਚ ਬੰਦ ਹੋ ਗਏ। ਵੀਰ ਕੈਦ ਕੱਟ ਕੇ ਬਾਹਰ ਆਇਆ ਤੇ ਮੈਂ ਉਦੋਂ ਰਿਹਾਅ ਹੋਈ ਜਦੋਂ ਮੇਰੀ ਛਾਤੀ 'ਚ ਜੜ੍ਹਾਂ ਵਾਲਾ ਫੋੜਾ ਨਾਸੂਰ ਬਣ ਗਿਆ। ਇਹ ਉਹੀ ਫੋੜਾ ਹੈ ਜਿਹਨੂੰ ਤੁਸੀਂ ਹੁਣ ਕੈਂਸਰ ਆਖਦੇ ਹੋ।
ਜੇਲੋਂ ਰਿਹਾਈ ਮੇਰੇ ਲਈ ਅਸਲੀ ਅਗਨੀ ਪ੍ਰੀਖਿਆ ਸੀ। ਕਮੀਨੇ ਜ਼ੈਲਦਾਰ ਦਾ ਵੀਰ ਨੂੰ ਹੁਕਮ ਸੀ ਕਿ ਜੇ ਗੁਲਾਬ ਕੌਰ ਨੂੰ ਘਰੇ ਰੱਖਣਾ ਹੈ, ਤਾਂ ਉਹਦੇ ਨਾਲ ਸ਼ਾਦੀ ਕਰਨੀ ਪਊਗੀ। ਉਹਨੇ ਬੜੀਆਂ ਅਰਜ਼ਾਂ ਗੁਜ਼ਾਰੀਆਂ, ਬੜੀਆਂ ਮਿੰਨਤਾਂ ਕੀਤੀਆਂ, ਤਰਲੇ ਕੀਤੇ ਵੀ ਇਹ ਤਾਂ ਮੇਰੀ ਭੈਣ ਹੈ, ਸਕੀ ਭੈਣ ਤੋਂ ਵੱਧ ਸਮਝਦਾ ਹੈ, ਮੈਂ ਇਹਦੇ ਨਾਲ ਵਿਆਹ ਕਿਵੇਂ ਕਰ ਸਕਦਾ ਹੈ? ਪਰ ਉਸ ਕਮੀਨੇ ਨੇ ਨੰਨਾ ਫੜੀ ਰੱਖਿਆ। ਵੀਰ ਨੇ ਪਿੰਡ ਦੇ ਸਿਆਣੇ ਬੰਦਿਆਂ ਨੂੰ ਵਿੱਚ ਪਾਇਆ ਤਾਂ ਵੀ ਉਹ ਆਖਣ ਲੱਗਾ, ਮੈਂ ਥੋੜ੍ਹਾ ਆਖ ਰਿਹਾ, ਇਹ ਤਾਂ ਥਾਣੇਦਾਰ ਦਾ ਹੁਕਮ ਹੈ ਬਈ ਕੱਲਾ ਬੰਦਾ ਬਗਾਨੀ ਤੀਵੀਂ ਨੂੰ ਘਰੇ ਕਿਵੇਂ ਰੱਖ ਲੂ ਵਿਆਹ ਤੋਂ ਬਿਨਾਂ। ਉਹਨੇ ਤਾਂ ਇਹ ਕਹਿ ਕੇ ਸਾਰੇ ਪਿੰਡ ਦੇ ਲੋਕਾਂ ਨੂੰ ਡਰਾ ਦਿੱਤਾ ਕਿ ਜੇ ਕਿਸੇ ਨੇ ਅਮਰ ਸਿੰਘ ਦੀ ਮਦਦ ਕੀਤੀ ਨਾ, ਤਾਂ ਦੇਸ਼ ਧਰੋਹ ਦਾ ਕੇਸ ਪਾ ਕੇ ਜੇਲ੍ਹ ਵਿੱਚ ਸੁੱਟ ਦਿੱਤੇ ਜਾਓਗੇ। ਬਸ ਫੇਰ ਕੀ ਸੀ, ਉਸ ਹਾਰੇ ਹੋਏ ਪਿੰਡ ਨੇ ਇੱਕ ਵੀਰ ਵੱਲੋਂ ਭੈਣ ਤੇ ਚਾਦਰ ਪਾਉਣ ਦਾ ਮੰਜ਼ਰ ਵੇਖਿਆ।